ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, welcome to our new vlog. ਮਿੱਤਰੋ, ਕੀ ਹਾਲ ਚਾਲ? ਲਓ ਜੀ, ਹੁਣ ਆਪਾਂ ਚੱਲੇ ਆਂ ਜੋਤੀ ਸਰੂਪ ਸਾਹਿਬ ਤੇ ਕੱਲ੍ਹ ਵਾਲਾ ਵਲੌਗ ਤੁਸੀਂ ਦੇਖ ਲਿਆ ਹੋਣਾ ਹੈ ਨਾ। ਮੈਂ ਬਾਕੀ ਕੋਠੀ ਦਾ ਦੱਸਤਾ ਸੀਗਾ ਵੀ ਬਸ ਹੁਣ ਆਪਾਂ ਛੇਤੀ ਸ਼ਿਫਟ ਹੋ ਜਾਂਗੇ ਤੇ ਫਿਰ ਉਹਦਾ ਵੀ ਹਨਾ ਵਧੀਆ ਵਲੌਗ ਤੁਹਾਨੂੰ ਦਿਖਾਵਾਂਗੇ ਜੀ, ਤੇ ਬਹੁਤ ਸਾਰੀਆਂ ਚੀਜ਼ਾਂ ਫਿਰ ਕਰਾਂਗੇ ਹਨਾ ਜੀ। ਤੇ ਰੀਲਾਂ ਰੂਲਾਂ ਦੇਖ ਲਿਆ ਕਰੋ ਯਾਰ, ਮੈਂ ਕੱਲ੍ਹ ਵੀ ਤੁਹਾਨੂੰ ਕਿਹਾ ਸੀਗਾ ਹਨਾ ਵੀ ਇੰਸਟਾਗ੍ਰਾਮ ਤੇ, ਤੇ ਉੱਥੇ ਵੀ ਆਪਾਂ ਪਾ ਦਿੰਦੇ ਹਾਂ Yuvraj Virk vlogs ਦੀ ਨਾਮ ਦੀ ਵੀ I D ਆ, ਤੇ ਉਹਦੀ ਵੀ ਇੰਸਟਾ ਤੇ ਦੇਖ ਲਿਆ ਕਰੋ, ਉੱਤੇ ਪੂਰੇ ਆਪਾਂ ਐਕਟਿਵ ਹਾਂ। ਤੇ ਜਿਵੇਂ ਟਰੈਕਟਰਾਂ ਦੀ ਹਨਾ ਪੂਰਾ ਐਨ ਚੰਗੀ ਤਰ੍ਹਾਂ ਰਿਵਿਊ ਵਗੈਰਾ ਹੋ ਗਿਆ, ਹੋਰ ਵੀ ਚੀਜ਼ਾਂ ਆਪਾਂ ਉੱਥੇ ਬੋਲ ਕੇ ਦੱਸ ਦਿੰਦੇ ਹੁੰਦੇ ਆ ਯਾਰ, ਉੱਥੋਂ ਵੀ ਚੈੱਕ ਕਰ ਲਿਆ ਕਰੋ। ਤੇ ਬਾਕੀ ਹੁਣ ਚੱਲਦੇ ਆ ਜੋਤੀ ਸਰੂਪ ਸਾਹਿਬ ਤੇ ਉੱਥੇ ਜਾ ਕੇ ਮਿਲਦੇ ਆ। ਲਓ ਜੀ, ਜੋਤੀ ਸਰੂਪ ਸਾਹਿਬ ਆ ਗਏ ਤੇ ਸਵੇਰ ਦੇ ਦਸ ਕੁ ਵਜੇ ਹੋਣਗੇ ਤੇ ਸੰਗਤ ਬਹੁਤ ਜ਼ਿਆਦਾ ਹੋ ਗਈ। ਫਿਰ ਵੀ ਅੱਗੇ ਨਾਲੋਂ ਇਹ ਹੈਗਾ ਵੀ ਸੰਡੇ ਹੈ ਨਾ ਅੱਜ, ਸਾਰੀ ਪਾਰਕਿੰਗ ਫੁੱਲ ਹੀ ਹੈ।
ਆਪ ਮੁਕਤ ਮੋਹਿ ਤਾਰੈ, ਐਸੇ ਗੁਰ ਕੋ ਪਲ ਪਲ ਜਾਈਐ।
ਮਿੱਤਰੋ, ਆ ਗਏ ਸੀਗੇ ਜੋਤੀ ਸਰੂਪ ਸਾਹਿਬ ਤੋਂ ਤੇ ਬਾਅਦ ਚ ਯਾਰ ਵਲੌਗ ਬਣਿਆ ਨਹੀਂ ਸੀਗਾ ਆਉਂਦਿਆਂ, ਤੇ ਬਸ ਹੁਣ ਆ ਗਏ ਤੇ ਫਿਰ ਹੁਣ ਬਾਅਦ ਚ ਵਲੌਗ ਬਣਾਵਾਂਗੇ, ਪਹਿਲਾਂ ਕੱਪੜੇ ਚੇਂਜ ਕਰ ਲਾਂ ਯਾਰ। ਲਓ ਜੀ ਮਿੱਤਰੋ, ਅਗਲਾ ਦਿਨ ਹੋ ਗਿਆ ਤੇ ਕੱਲ ਵਲੌਗ ਬਣਿਆ ਨਹੀਂ ਸੀਗਾ, ਤੇ ਮੈਂ ਕਿਹਾ ਹੁਣ ਚਲੋ ਬਹੁਤ ਸੋਹਣੀ ਧੁੱਪ ਚੜੀ ਹੈ ਯਾਰ, ਇੰਨੇ ਟਾਈਮ ਬਾਅਦ ਅੱਜ ਧੁੱਪ ਚੜੀ ਹੈ, ਬਹੁਤ ਸੋਹਣਾ ਦਿਨ ਨਿਕਲਿਆ ਹੋਇਆ ਯਾਰ। ਤੇ ਅੱਗੇ ਧੁੰਦ ਜੀ ਬਹੁਤ ਹੁੰਦੀ ਸੀ, ਪਾਣੀ ਚੱਲ ਰਿਹਾ, ਮੈਨੂੰ ਲੱਗਦਾ ਵੀ ਤਾਇਆ ਜੀ ਹੁਣਾਂ ਨੇ ਲਾਇਆ ਹੋਣਾ। ਤੇ ਅੱਜ ਮੈਂ ਕਿਹਾ ਨਾਲੇ ਵਲੌਗ ਬਣਾਉਂਦੇ ਆ, ਨਾਲੇ ਤੁਹਾਨੂੰ ਦੱਸਦੇ ਆ ਡਿਟੇਲ ਸਾਰੀ ਆਪਣੇ ਅੱਠ ਸੌ ਪਚਵੰਜਾ ਦੀ, ਜਿੰਨਾ ਉੱਤੇ ਹੋਇਆ ਸੀਗਾ, ਪ੍ਰਾਈਸ ਕਿੰਨਾ ਲੱਗਿਆ ਸੀਗਾ, ਉਹ ਤੁਹਾਨੂੰ ਦੱਸਾਂਗੇ ਜੀ। ਆਪਾਂ ਜਿਹੜਾ ਮਿਊਜ਼ਿਕ ਸਿਸਟਮ ਲਵਾਇਆ ਸੀਗਾ, ਓਵਲ ਵਗੈਰਾ ਹੋ ਗਏ ਤੇ ਹੂਟਰ ਲਾਈਟ, ਬਹੁਤ ਕੁਝ ਸੀਗਾ, ਬਹੁਤ ਕੁਝ ਹਨਾ ਜੀ। ਤੇ ਉਦੋਂ ਦੱਸਿਆ ਨਹੀਂ ਸੀ ਆਪਾਂ, ਹੁਣ ਤੁਹਾਨੂੰ ਸਾਰਾ ਕੁਝ ਐਨ ਚੰਗੀ ਤਰ੍ਹਾਂ ਦੱਸ ਦਾਂਗੇ। ਤੇ ਦਿਨ ਹੀ ਬਹੁਤ ਸੋਹਣਾ ਚੱਲਿਆ ਨਿਕਲਿਆ ਹੋਇਆ ਯਾਰ, ਅੱਜ ਤਾਂ ਧੁੱਪ ਬਹੁਤ ਸੋਹਣੀ ਨਿਕਲੀ ਹੈ। ਤੇ ਨਾ ਹੁਣ ਮਾੜਾ ਜਿਹਾ ਤੈਨੂੰ ਜੀ ਵੀ ਕਰ ਰਿਹਾ, ਥੋੜਾ ਜਿਹਾ ਬਾਹਰ ਕੱਢਾਂਗੇ ਤੇ ਸਾਫ਼ ਕਰਾਂਗੇ ਯਾਰ। ਦੇਖਿਆ ਦੇਖਿਓ ਜਾਲੀਆਂ ਜੀਆਂ ਨੇ ਜਿਹੜੀਆਂ ਓਵਲ ਦੀਆਂ ਤੇ ਇਹਦੀਆਂ, ਇਹ ਤੇ ਕੱਪੜਾ ਜਿਹਾ ਮਾਰ ਦਾਂਗੇ ਥੋੜਾ ਜਿਹਾ ਸੈੱਟ ਜਿਹਾ ਐਨ ਕਰਕੇ। ਤੇ ਕੱਲ ਗਏ ਸੀਗੇ ਯਾਰ ਗੁਰਦੁਆਰਾ ਸਾਹਿਬ ਹਨਾ, ਤੇ ਕੱਲ ਬਲੌਗ ਬਣਿਆ ਨਹੀਂ। ਤੇ ਆ ਬੈਠੀ ਹੈ ਕੱਟੀ ਆਪਣੀ, ਓਏ ਪੱਠੇ ਐਨ ਨੇਸਤੀ ਚੜੀ ਹੋਈ ਐ ਇਹਨੂੰ ਵੀ। ਤੇ ਪੱਠੇ ਰੱਖੇ ਹੋਏ ਨੇ ਅੱਗੇ, ਤੂੜੀ ਪਾਉਣੀ ਸੀ ਯਾਰ ਥੋੜੀ ਜਿਹੀ। ਧੁੱਪ ਤਾਂ ਯਾਰ ਬਾਹਲੀ ਘੈਂਟ ਚੜੀ ਹੋਈ ਆ ਅੱਜ। ਤੇ ਨਾ ਹੁਣ ਟਰੈਕਟਰ ਥੋੜਾ ਜਿਹਾ ਬਾਹਰ ਕੱਢੀਏ ਯਾਰ, ਤੇ ਮਾੜੀ ਜਿਹੀ ਉਹ ਲੋਈ ਲੂਈ ਤਾਰੀ ਅੱਜ, ਉਹ ਤਰੇਲ ਕਰਕੇ ਪਾਈ ਜੀ ਹੋਈ ਸੀਗੀ ਹਨਾ ਜੀ। ਤੇ ਇਹਨੂੰ ਤਾਰਦੇ ਆ, ਮਾੜਾ ਜਿਹਾ ਦਿਖਾਈ ਜਾਣਾ ਤੁਹਾਨੂੰ। ਤੇ ਸੱਚ ਯਾਰ ਆਹ ਮੈਂ ਲਾਤੇ ਸੀਗੇ ਹਨਾ, ਮੈਂ ਵਲੌਗ ਬਣਾ ਕੇ ਦਿਖਾਤਾ ਸੀਗਾ ਤੁਹਾਨੂੰ, ਆਹ ਲਾਤੇ ਸੀਗੇ ਮੈਂ ਜੀ। ਤੇ ਹੁਣ ਯਾਰ ਠੀਕ ਲੱਗਦਾ ਹਨਾ ਅੱਗੇ ਨਾਲੋਂ। ਮੈਂ ਤੁਹਾਨੂੰ ਦੱਸਿਆ ਵੀ ਸੀਗਾ ਅਗਲੇ ਟਾਇਰ ਹੁਣ ਕਰਾਂਗੇ ਕੋਈ ਵੀ ਪਵਾਉਣੇ ਨੇ ਹੁਣ, ਜਦੋਂ ਵੀ ਸਬੱਬ ਜਿਹਾ ਲੱਗਿਆ, ਟਾਈਮ ਲੱਗਿਆ, ਉਦੋਂ ਚੱਕ ਲਾਂਗੇ। ਤੇ ਯਾਰ ਸਪੋਰਟ ਕਰ ਦਿਓ ਹਨਾ ਛੋਟੇ ਭਾਈ ਨੂੰ। ਬਸ ਯਾਰ ਹੁਣ ਦੋ ਮਹੀਨੇ ਤਿੰਨ ਮਹੀਨੇ ਨੇ, ਉਦੋਂ ਬਾਅਦ ਯਾਰ ਮੇਨ ਗੱਲ ਹੈ ਹਨਾ, ਚੈਨਲ ਮੋਨੇਟਾਈਜ਼ ਹੋ ਜਾਊਗਾ। ਤੇ ਚੈਨਲ ਮੋਨੇਟਾਈਜ਼ ਹੋਣ ਨੂੰ ਕ੍ਰਾਈਟੀਰੀਆ ਸਾਰਾ ਪੂਰਾ ਹੋ ਗਿਆ, ਵਾਚ ਟਾਈਮ ਥੋੜ੍ਹਾ ਜਿਹਾ ਰਹਿੰਦਾ ਯਾਰ। ਵਲੌਗ ਥੋੜ੍ਹੇ ਜਿਹਾ ਬਣਾਵਾਂਗੇ ਵੱਡੇ, ਜਿਹੜੀ ਸਿੱਧੀ ਜਿਹੀ ਗੱਲ ਹੈ, ਛੇਤੀ ਕੰਪਲੀਟ ਹੋ ਜਾਊਗਾ। ਛੋਟੇ ਭਾਈ ਨੂੰ ਯਾਰ ਸਪੋਰਟ ਦੀ ਲੋੜ ਹੈ ਤੁਹਾਡੇ ਨੂੰ ਹਨਾ, ਸਪੋਰਟ ਯਾਰ ਕਰ ਦਿਓ ਫੁੱਲ ਯਾਰ ਦੱਬ ਕੇ, ਸਿੱਧੀ ਜਿਹੀ ਗੱਲ ਹੈ ਜਿਹੜੀ। ਹੁਣ ਨਾ ਮੈਂ ਥੋੜ੍ਹਾ ਜਿਹਾ ਚੈਲੰਜ ਹੀ ਰੱਖਿਆ ਵੀ ਸੱਠ ਦਿਨ ਆਪਾਂ ਲਗਾਤਾਰ ਵਲੌਗ ਪਾਵਾਂਗੇ ਜਿੰਨੇ ਪੈ ਸਕੇ। ਮੈਨੂੰ ਪਤਾ ਵੀ ਸੱਠ ਦਿਨਾਂ 'ਚ ਮਾੜਾ ਮੋਟਾ ਇੱਕ ਅੱਧਾ ਦਿਨ ਤਾਂ ਸਕਿੱਪ ਹੋ ਸਕਦਾ ਯਾਰ ਹਨਾ, ਜ਼ਿਆਦਾ ਕੋਸ਼ਿਸ਼ ਕਰਾਂਗੇ ਪਰ ਬਣਾਉਣਾ ਹੈ। ਹੁਣ ਗੱਲ ਇਹ ਹੈ ਵੀ ਵਲੌਗ ਬਣਾਵਾਂ ਕਰਾਂਗੇ ਵੱਡੇ, ਕੰਪਲੀਟ ਹੋ ਜਾਣਾ ਮੈਨੂੰ ਪਤਾ ਹੈ, ਕਿਉਂਕਿ ਯਾਰ ਸਪੋਰਟ ਤੁਸੀਂ ਕਰ ਰਹੇ ਹੋ, ਬਸ ਥੋੜ੍ਹੀ ਜਿੰਨੀ ਹੁਣ ਕਰਦੇ ਹੋ ਥੋੜ੍ਹੀ ਜਿਹੀ ਯਾਰ ਕਰ ਦਿਓ ਹਨਾ। ਹੋਰ ਛੋਟੇ ਭਾਈ ਨੂੰ ਫੇਰ ਯਾਰ ਬਹੁਤ ਜ਼ਿਆਦਾ ਪਲਾਨ ਨੇ, ਬਹੁਤ ਜ਼ਿਆਦਾ ਟਰੈਕਟਰ ਨੂੰ ਲੈ ਕੇ ਵੀ, ਫਿਰ ਮੋਡੀਫਿਕੇਸ਼ਨਾਂ 'ਤੇ ਜ਼ੋਰ ਰੱਖਾਂਗੇ। ਹੁਣ ਵੀ ਬਸ ਤਿਆਰੀ ਹੈ ਤੇ ਬਹੁਤ ਜ਼ਿਆਦਾ ਸਰਪ੍ਰਾਈਜ਼ ਨੇ, ਬਸ ਯਾਰ ਸਪੋਰਟ ਕਰ ਦਿਓ, ਠੀਕ ਹੈ ਨਾ ਜੀ। ਹੁਣ ਤੇ ਬਸ ਹੁਣ ਟਰੈਕਟਰ ਕੱਢੀਏ ਬਾਹਰ, ਮੈਂ ਵਲੌਗ ਦੇ ਵਿੱਚ ਦੱਸੂਗਾ ਤੇ ਸਕਿੱਪ ਨਾ ਕਰਿਓ, ਬਸ ਵਿੱਚੋਂ ਮੈਂ ਜਿੱਥੇ ਮਰਜ਼ੀ ਦੱਸ ਸਕਦਾ। ਤੇ ਬਸ ਦੇਖਿਓ ਪ੍ਰਾਈਜ਼ ਫਿਰ। ਲਓ ਜੀ, ਪਾਪਾ ਚੱਲੇ ਨੇ ਸ਼ਹਿਰ ਵੱਲ ਨੂੰ ਤੇ ਸਮਾਨ ਲੈ ਕੇ ਆਉਣਾ ਸੀ ਕੋਠੀ ਦਾ ਕੋਣਾ। ਤੇ ਟਰੈਕਟਰ ਦੀ ਆਪਾਂ ਦੇਖ ਲਓ ਵੀ ਲੋਈ ਤੇ ਪੱਲੜ ਚੱਕਤਾ, ਤੇ ਮਾੜਾ ਜਿਹਾ ਗੇਟ ਕਰ ਦਈਏ ਸਾਈਡ ਨੂੰ, ਗੱਡੀ ਨਿਕਲ ਜੂਗੀ ਸੌਖੀ। ਇਹਦਾ ਯਾਰ ਕੰਮ ਬਹੁਤ ਜ਼ਿਆਦਾ ਹਨਾ ਚੱਲ ਰਿਹਾ। ਹੁਣ ਫੇਰ ਪਾਪਾ ਚੱਲੇ ਨੇ ਲੈ ਕੇ ਗੱਡੀ, ਤੇ ਕੰਮ ਜਿਵੇਂ ਡਾਈ ਡੂਈ ਲਿਆ ਕੇ ਦਿੱਤਾ ਸੀਗਾ ਹਨਾ, ਉਦੋਂ ਤੁਹਾਨੂੰ ਵਲੌਗ 'ਚ ਦਿਖਾਇਆ ਵੀ ਸੀਗਾ ਵੀ ਪੇਂਟ ਵਾਲਾ ਕੰਮ ਸੀਗਾ ਜਿਹੜਾ ਉਹ ਚੱਲ ਰਿਹਾ। ਤੇ ਕੁਛ ਨਾ ਕੁਛ ਲੱਕੜ ਦਾ ਸਮਾਨ ਹਨਾ ਬਹੁਤ, ਜਿੰਨੀ ਵਾਰੀ ਮਤਲਬ ਮੈਂ ਵਲੌਗ ਬਣਾਉਣਾ ਤੇ ਬਾਅਦ 'ਚ ਫਿਰ ਕੋਠੀ 'ਚ ਜਾਂਦਾ, ਤੁਹਾਨੂੰ ਬਹੁਤ ਹਨਾ ਬਦਲਾਅ ਲੱਗਦੇ ਹੋਣਗੇ, ਕਿਉਂਕਿ ਯਾਰ ਕੰਮ ਬਹੁਤ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ। ਤੇ ਆਹ ਯਾਰ ਚੱਕਣਾ ਇੱਥੋਂ ਨਾ, ਆਹ ਚੱਕ ਦੇਣੀ ਆ ਆਈਡੀ, ਇਹ ਹੁਣ ਹੈਗੀ ਆ ਸੇਮ, ਦੇਖੋ ਆਈਡੀ ਹੈ, ਬਸ ਨਾ ਆਹ ਅੱਗੋਂ ਅੰਡਰਸਕੋਰ ਹਟਾ ਦਿਓ ਤੇ ਪਿੱਛੇ ਵਲੌਗਸ ਲਾ ਦਿਓ ਬਸ। ਆਹ ਅੰਡਰਸਕੋਰ ਬਾਕੀ ਉਵੇਂ ਹੀ ਨੇ, ਪਿੱਛੇ ਵਲੌਗਸ ਲਾਣਾ। ਤੇ ਨਾ ਆਹ ਚੱਕ ਕੇ ਇੱਥੋਂ ਲਾਉਣੀ ਆ ਉੱਥੇ, ਉੱਥੇ ਆਈਡੀ ਲਿਖਵਾਵਾਂਗੇ Yuvraj Virk vlogs.
ਬਸ ਅੱਗੇ ਪਤਾ ਕਿਵੇਂ ਯਾਰ, ਮੇਰੀ ਸਲਾਹ ਇਹ ਆ, ਜਿਵੇਂ ਅੱਗੇ ਨਾ ਬੈਨਰ ਦੇ ਵੀ ਪਹਿਲਾਂ ਲਾਉਣਾ YouTube, ਫਿਰ ਲਾਉਣਾ ਇੰਸਟਾ, ਉਸ ਤੋਂ ਬਾਅਦ ਲਿਖਣਾ Yuvraj Virk vlogs, ਕਿਉਂਕਿ ਇੰਸਟਾ ਤੇ ਵੀ ਉਹੀ ਹੈ ਤੇ YouTube ਤੇ ਵੀ ਉਹੀ ਹੈ। ਅੱਗਿਓਂ ਚੱਕ ਦੇਣਾ ਯਾਰ, ਅੱਗਿਓਂ ਬਸ ਵਿਰਕ ਸੋਹਣਾ ਲੱਗਦਾ। ਹੁਣ ਟੇਪਿੰਗ ਵੀ ਯਾਰ ਥੋੜ੍ਹੀ ਜਿਹੀ ਖਰਾਬ ਹੋ ਗਈ, ਕੋਈ ਨਹੀਂ ਇਹ ਵੀ ਦੇਖ ਲਾਂਗੇ ਯਾਰ, ਕਰਵਾ ਲਾਂਗੇ ਸੈੱਟ। ਥੱਲਿਓਂ ਥੱਲੇ ਯਾਰ ਦੇਖੋ ਇਹ ਨਾ ਯਾਰ ਆਹ ਟੇਪਿੰਗ ਦੀ ਇੱਕ ਖਾਸੀਅਤ ਹੈ, ਮੈਨੂੰ ਲੱਗਦਾ ਵੀ ਤਿੰਨ ਤੋਂ ਚਾਰ ਵਾਰੀ ਵੇਟ ਲਾਤਾ ਹੋਣਾ ਅੱਗੇ। ਤੁਹਾਨੂੰ ਪਤਾ ਹੈ ਨਾ ਆਪਾਂ ਇੱਥੇ ਪਲੇਟਾਂ ਕੱਸ ਦਿੰਦੇ ਹਾਂ ਜਦੋਂ ਸੁਪਰ ਸੀਡਰ ਲਾਉਣਾ ਹੁੰਦਾ, ਤੇ ਜਿਹੜੀ ਆ ਪਲੇਟ ਹੈ, ਮਤਲਬ ਵੀ ਆ ਜਿਹੜਾ ਮੈਟ ਹੈ, ਮੈਟ ਕਹੀ ਜਾਂਦਾ ਯਾਰ ਸੌਰੀ, ਜਿਹੜੀ ਆ ਟੇਪ ਲੱਗੀ ਹੋਈ ਹੈ ਹਨਾ ਫੱਟੀ ਤੇ ਜੀ, ਇਹ ਹਜੇ ਵੀ ਨਹੀਂ ਲੱਥੀ। ਪੰਜਾਬ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਬਹੁਤ ਘੱਟ ਫਿਰ ਵੀ ਫਟੀ ਹੈ। ਮੈਨੂੰ ਮਤਲਬ ਉਮੀਦ ਨਹੀਂ ਸੀਗੀ ਇੰਨੀ, ਪਰ ਫਿਰ ਵੀ ਬਹੁਤ ਸੋਹਣੀ। ਦੇਖੋ ਯਾਰ ਆ ਬਸ ਮਾੜੀ ਮਾੜੀ ਇੱਥੋਂ ਹੋਈ ਹੈ, ਪਰ ਇਹਦਾ ਯਾਰ ਹੋਈ ਹੋਈ ਜਾਣੀ ਹੈ ਜਦੋਂ ਸੁਪਰ ਸੀਡਰ ਕਰਨਾ ਹੁੰਦਾ, ਅੱਗੇ ਪਲੇਟ ਟੰਗ ਲੈਂਦੇ ਆ, ਸੋ ਤਾਂ ਕਰਕੇ ਹੁਣ ਯਾਰ ਅੱਗੇ ਕਰੀਏ ਹੁਣ ਮਾੜਾ ਜਿਹਾ ਟਰੈਕਟਰ ਨੂੰ। ਪਿੱਛੇ ਰੂਟਾਵੇਟਰ ਤਾਂ ਹੈ ਨਹੀਂ, ਦੇਖੇ ਉਹਨੇ ਫਿਰ ਗੇੜੀ ਜੀ ਮਾਰੀ ਉਹਨੇ, ਇੱਕ ਜੀ ਕਰ ਰਿਹਾ ਤੇ ਬਸ ਹੁਣ ਯਾਰ ਕਰੀ ਹਾਲ ਤਾਂ ਯਾਰ ਗੇਅਰ ਕੱਢਤਾ ਮੈਂ, ਤੇ ਹੁਣ ਨਾ ਥੋੜ੍ਹਾ ਜਿਹਾ ਇੱਦਾਂ ਹੀ ਕਰ ਦਈਏ ਤੋਰ ਕੇ, ਦੇਖਦੇ ਹਾਂ ਤੁਰਦਾ ਤੁਰੀ ਤਾਂ ਜਾਂਦਾ ਯਾਰ। ਇਹਨੂੰ ਬਸ ਥੋੜ੍ਹਾ ਜਿਹਾ ਅੱਗੇ ਕਰ ਦੇਣਾ ਐਵੇਂ ਰੋੜ ਕੇ ਜੇ। ਉਹ ਯਾਰ ਇੱਕ ਨਾ ਮੈਂ ਟਰਾਈਪੋਡ ਦਾ ਮੰਗਾਇਆ ਹੋਇਆ, ਪਤਾ ਕੀ ਹੈ, ਕਈ ਵਾਰੀ ਮੈਂ ਹੁੰਦਾ ਇਕੱਲਾ, ਜਿਵੇਂ ਆ ਹੁਣ ਮੈਂ ਅੱਗੇ ਕਰਨਾ ਸੀਗਾ ਜਾਂ ਮਡਗਾਰਡ ਕੱਢਣੇ ਸੀਗੇ ਹਨਾ, ਟਰਾਈਪੋਡ ਹੋਊਗਾ ਹਨਾ ਵਧੀਆ, ਆਪਾਂ ਕਰ ਲਾਂ ਕਰਾਂਗੇ ਸੈਟਿੰਗ। ਹੁਣ ਮੰਗਾਇਆ ਹੋਇਆ ਉਹ ਦੋ ਕੁ ਦਿਨਾਂ ਤੱਕ, ਇੱਕ ਦਿਨ ਤੱਕ ਆ ਜਾਊਗਾ। ਫਿਰ ਸੱਚ ਵੀ ਐਸ ਵੀ ਕੱਢਣਾ ਹਨਾ, ਪ੍ਰੋਟੈਕ ਵੀ ਐਸ ਓਲਡ ਮਾਡਲ, ਤੇ ਬਸ ਕਰਦੇ ਆ ਯਾਰ ਹੁਣ ਇਹਨੂੰ। ਤੇ ਬਾਈ don't try this at home ਹਨਾ, ਮੈਂ ਪੂਰੀ ਸੇਫਟੀ ਨਾਲ ਕੀਤਾ ਸੀਗਾ ਅੱਗੇ। ਤੁਸੀਂ ਵੀ ਜਦੋਂ ਵੀ ਕਰਨਾ ਟਰੈਕਟਰ ਅੱਗੇ ਉੱਤੇ ਸੀਟ ਦੇ ਉੱਤੇ ਬਹਿ ਕੇ ਹੀ ਕਰਨਾ, ਠੀਕ ਹੈ ਯਾਰ। ਬੇਨਤੀ ਹੈ ਛੋਟੇ ਭਰਾ ਦੀ, ਆਹ ਕੰਮ ਨਹੀਂ ਕਰਨਾ ਹਨਾ। ਤੇ ਮੈਂ ਤਾਂ ਪੂਰਾ ਮੇਰੀ ਆਪਾਂ ਤਾਂ ਪੂਰਾ ਗਾਈਡੈਂਸ ਦੇ ਅੰਦਰ ਰਹਿ ਕੇ ਕੰਮ ਕੀਤਾ ਹਨਾ ਇਹ, ਤੇ ਘਰ ਦੇ ਜਦੋਂ ਕੋਲੇ ਹਨਾ। ਤੇ ਬਸ ਹੁਣ ਗੇਅਰ 'ਚ ਪਾਤਾ, ਹੁਣ ਨਹੀਂ ਹਿਲਦਾ। ਤੇ ਉਹ ਕਰ ਦਈਏ ਯਾਰ ਜਾਲੀ ਸਾਫ, ਫਿਰ ਕੱਢੀਏ ਟਰੈਕਟਰ, ਨਾਲੇ ਕੋਲਡ ਸਟਾਰਟ ਦਿਖਾਉਂਦੇ ਆ ਤੁਹਾਨੂੰ ਇਹਦਾ। ਮਾੜਾ ਜਿਹਾ ਕੱਪੜਾ ਮਾਰਾਂ, ਆਹ ਦੇਖੋ ਯਾਰ ਹੂਟਰ ਲਾਈਟ। ਛੇਤੀ ਛੇਤੀ ਵਲੌਗ ਹਨਾ ਕਰੀਏ ਇੰਟਰਸਟਿੰਗ ਜਿਹਾ, ਬੋਰ ਨਹੀਂ ਕਰਨਾ ਜ਼ਿਆਦਾ ਤੁਹਾਨੂੰ। ਆ ਯਾਰ ਦੱਸਦਾ ਤੁਹਾਨੂੰ ਮੈਂ ਇਹਦੀ ਨਾ ਫੇਰ ਤਾਰ ਜੀ ਖਰਾਬ ਸੀਗੀ, ਮੈਂ ਦੇਖਿਆ ਪਤਾ ਨਹੀਂ ਯਾਰ ਹਲੇ ਪ੍ਰੋਪਰ ਪੱਕਾ ਪਤਾ ਨਹੀਂ ਲੱਗਿਆ। ਹੁਣ ਯਾਰ ਇਹਦਾ ਪੰਗਾ ਪਤਾ ਕੀ ਹੈ, ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਉਹ ਬਾਕਸ ਹੈ ਉਹਨੂੰ ਕੱਢਣਾ ਬਹੁਤ ਔਖਾ ਹੈ। ਇਹ ਨਟ ਮੈਂ ਤੁਹਾਨੂੰ ਦਿਖਾ ਦਿੰਦਾ ਯਾਰ, ਇਹ ਉਹ ਨੇ ਨਟ ਇਹਦੇ ਆਹਾ ਹਨਾ। ਫਿਰ ਇਹਨੂੰ ਯਾਰ ਕੱਢਣਾ ਦੇਖੋ ਔਖਾ ਹੁੰਦਾ। ਫਿਰ ਹੁਣ ਵਾਰ-ਵਾਰ ਨਾਲੋਂ ਇੱਕ ਵਾਰੀ ਚੰਗਾ ਚੰਗੀ ਤਰ੍ਹਾਂ ਕਰ ਲਾਂਗੇ। ਇੱਕ ਨਾ ਆਪਾਂ ਲਾਈਟਾਂ ਲਾਉਣੀ ਹੈ, ਪਤਾ ਕਿਵੇਂ ਯਾਰ, ਇਹ ਆ ਇਹਦੇ ਥੱਲੇ ਇੱਥੇ ਲਾਵਾਂਗੇ ਇੱਕ, ਇੱਥੋਂ ਫਿਰ ਵਧੀਆ ਹਨਾ ਟਾਇਰਾਂ ਤੇ ਕਰ ਦੂ ਕਰੂਗੀ। ਉਹ ਆ ਜਿਹੜਾ ਕਨੈਕਸ਼ਨ ਹੈ ਆਪਾਂ ਇੱਥੋਂ ਦਵਾਂਗੇ। ਇਹ ਇੱਕ ਵਾਰੀ ਜਿਵੇਂ ਹੁੰਦਾ ਹਨਾ, ਆ ਚੱਲ ਗਈ, ਬਸ ਇੱਥੋਂ ਐਵੇਂ ਕਰਾਂਗੇ, ਇੰਡੀਕੇਟਰ ਨਾਲ ਨਹੀਂ ਦੇਣਾ। ਤੇ ਬਾਕੀ ਯਾਰ ਮੈਂ ਨਾ ਮੇਨ ਚੀਜ਼ ਤੁਹਾਨੂੰ ਇੱਕ ਮਿੰਟ ਦਿਖਾਵਾਂ, ਸ਼ੋਅ ਦੇ ਵਿੱਚ ਲਾਈਟਾਂ ਜਿਵੇਂ ਦੀਆਂ ਲਾਈਆਂ ਹੋਈਆਂ ਉਵੇਂ ਦੀਆਂ ਸੇਮ ਥੱਲੇ ਲਾਵਾਂਗੇ। ਇੱਕ ਮਿੰਟ ਯਾਰ, ਇਹ ਲਓ ਜੀ ਦੇਖੋ, ਇਹ ਆ ਨਹੀਂ ਜੀ ਲਾਈਟਾਂ, ਉਹ ਇੱਥੋਂ ਬਾਅਦ ਆਈ ਸੀਗੀ ਮਾੜੀ ਜੀ। ਤੇ ਆਹ ਦੇਖੋ ਯਾਰ, ਐਵੇਂ ਦੀਆਂ ਲਾਈਟਾਂ ਲਾਉਣੀਆਂ। ਇਹ ਜਦੋਂ ਰਾਤ ਨੂੰ ਕਰਦੇ ਨਾ ਕੰਮ ਆਪਣਾ tractor, ਤੇ ਆਹ ਇੱਥੋਂ ਇੰਨੀ ਸੋਹਣਾ ਸਾਰਾ ਇੰਜਣ ਉਂਜਣ ਵਗੈਰਾ ਹੋ ਗਿਆ ਸਾਰਾ ਕੁਝ, ਜਿਹੜੀਆਂ ਚੀਜ਼ਾਂ ਨੇ ਬਹੁਤ ਸੋਹਣੀਆਂ ਨੇ ਯਾਰ, ਜਿਹੜੀਆਂ ਹਨਾ ਉਹ ਚੰਗੀ ਤਰ੍ਹਾਂ ਦਿਸਦੀਆਂ, ਰਾਤ ਨੂੰ ਵੀ ਚੰਗੀ ਤਰ੍ਹਾਂ ਇੱਥੋਂ ਦਿਸੀ ਜਾਂਦਾ ਯਾਰ, ਦੇਖ ਲਓ। ਤੇ ਆਹ ਸਾਰੀਆਂ ਜਿਹੜੀਆਂ ਲਾਈਟਾਂ ਨੇ ਇਹ ਥੱਲੇ ਵੀ ਲਾਵਾਂਗੇ ਯਾਰ, ਰੈੱਡ ਕਲਰ ਦੀਆਂ ਦੇਖ ਰਿਹਾ ਸੀਗਾ ਮੈਂ ਹਨਾ ਵੀ ਥੱਲੇ ਜੱਚਣਗੀਆਂ ਪੂਰੀਆਂ। ਬਾਕੀ ਤੁਸੀਂ ਇੱਕ ਵਾਰੀ ਕਮੈਂਟ 'ਚ ਯਾਰ ਯੈਸ ਲਿਖ ਦਿਓ ਬਾਈ ਜੀ ਪਲੀਜ਼ ਯਾਰ, ਜਿਨ੍ਹਾਂ ਨੇ ਲਾਈਕ ਸਬਸਕ੍ਰਾਈਬ ਨਹੀਂ ਕੀਤਾ ਨਾਲ ਦੀ ਨਾਲ ਕਰ ਦਿਓ, ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ ਬਣ ਕੇ, ਚਾਹੇ ਕੋਈ ਵੀ ਇਮੋਜੀ ਜਿਹਾ ਕਰ ਦਿਆ ਕਰੋ। ਉਹਦੇ ਨਾਲ ਕੀ ਹੈ ਵੀ ਵਲੌਗ ਅੱਗੇ ਆ ਜਾਂਦਾ ਤੇ ਤੁਹਾਡੇ ਬਾਈ ਥੋੜ੍ਹਾ ਜਿਹਾ ਹੋਰ ਹਨਾ ਚੈਨਲ ਅਪ ਹੋ ਜਾਊਗਾ ਆਪਣਾ। ਤੇ ਪਰ ਥੱਲੇ ਲਾਵਾਂਗੇ ਯਾਰ, ਫਿਰ ਇੱਥੇ ਚੰਗੀ ਤਰ੍ਹਾਂ ਲਾ ਦਾਂਗੇ ਯਾਰ। ਚਲਾ ਕੇ ਦਿਖਾਵਾਂ ਯਾਰ ਇਹ ਤੁਹਾਨੂੰ ਹੁਣ ਮੈਂ ਮਾੜੀ ਜਿਹੀਆਂ ਚਲਾ ਕੇ ਦਿਖਾਨਾ ਤੁਹਾਨੂੰ, ਚਲਾ ਕੇ ਦਿਖਾਵਾਂਗੇ। ਸੁੱਚ ਆਪਾਂ ਲਾਈ ਹੋਈ ਹੈ, ਇਹ ਕਿੱਥੇ ਗਈ ਯਾਰ, ਉਹ ਰਹੀ, ਦੇਖੋ ਤੁਹਾਨੂੰ ਦਿਖਦੀ ਹੋਣੀ ਹੈ। ਇਹ ਥੱਲੇ ਲਾਈ ਹੋਈ ਸੀ ਐਡਜਸਟ ਜੀ ਕਰਕੇ। ਲਓ ਜੀ ਦੇਖੋ, ਇਹ ਤੁਹਾਨੂੰ ਹਲੇ ਘੱਟ ਚਾਨਣਾ ਲੱਗ ਰਿਹਾ ਹੋਊਗਾ, ਰਾਤ ਨੂੰ ਯਾਰ ਦਿਖਾਊਂਗਾ ਇੱਕ ਵਾਰੀ, ਬਹੁਤ ਸੋਹਣੀਆਂ ਯਾਰ ਚੱਲਦੀਆਂ ਇਹ। ਤੇ ਜਦੋਂ ਆਪਾਂ ਬੰਦ ਕਰਦੇ ਆ ਨਾ ਥੱਲੇ ਬਹੁਤ ਸੋਹਣੀਆਂ ਪੈਂਦੀਆਂ। ਠੀਕ ਹੈ, ਤੇ ਐਵੇਂ ਲਾਵਾਂਗੇ ਥੱਲੇ ਕਰਕੇ। ਇਹਨਾਂ ਦਾ ਕੋਈ ਪ੍ਰਾਈਸ ਜ਼ਿਆਦਾ ਨਹੀਂ ਹੈਗਾ ਯਾਰ, ਬਿਲਕੁਲ ਮਤਲਬ ਵੀ ਸਸਤੀਆਂ ਹੁੰਦੀਆਂ ਇਹ। ਤੇ ਇਹ ਅਰਥ ਵਗੈਰਾ ਮੈਨੂੰ ਲੱਗਦਾ ਵੀ ਇੱਥੋਂ ਦਿੱਤਾ ਹੋਇਆ ਹੈ। ਤੇ ਬਸ ਯਾਰ ਇਹਨਾਂ ਨੂੰ ਬੰਦ ਕਰ ਦਈਏ ਹੁਣ ਹਨਾ, ਚੱਲੀਏ ਜਿਹੜਾ ਮੇਨ ਕੰਮ ਹੈ, ਫਿਰ ਆਪਾਂ ਉਹ ਕਰੀ ਜਾਂਦੇ ਆ ਭਾਈ। ਤੇ ਬਸ ਇਹਨਾਂ ਨੂੰ ਬੰਦ ਕਰਕੇ ਸ਼ੋਅ ਨੂੰ ਫਿਰ ਚੱਲਦੇ ਆਂ ਜੀ ਗੇੜੀ ਲਾਉਣ। ਅੱਜ ਪਤਾ ਮੌਸਮ ਬਹੁਤ ਵਧੀਆ, ਤੇ ਫਿਰ ਆਪਾਂ ਰੀਲ ਬਣਾ ਲਾਂਗੇ ਹਨਾ, ਬਹੁਤ ਸੋਹਣੀ ਲੱਗੂਗੀ। ਉਹ ਪਰਲੇ ਪਾਸੇ ਨੂੰ ਆਪਾਂ ਪਈ ਦੇ ਉੱਤੇ ਨੂੰ ਤੁਰ ਜਾਂਗੇ ਤੇ ਉੱਥੋਂ ਫਿਰ ਬਣਾਵਾਂਗੇ ਇੱਕ ਅੱਧੀ ਰੀਲ, ਫਿਰ ਚੱਲਦੇ ਆਂ ਜੀ। ਬਸ ਹੁਣ ਜੀ ਵੈਸੇ ਹੁਣ ਤੁਹਾਨੂੰ ਕੋਲਡ ਸਟਾਰਟ ਦਿਖਾਉਣ ਲੱਗੇ ਹਾਂ। ਵੈਸੇ ਆਪਾਂ ਕੀਤਾ ਤਾਂ ਹੈ ਸੀ ਯਾਰ ਕੱਲ੍ਹ ਪਰਸੋਂ ਸਟਾਰਟ, ਤੁਹਾਨੂੰ ਦਿਖਾਇਆ ਵੀ ਸੀਗਾ ਮੈਂ, ਤੇ ਪਰ ਇੱਕ ਵਾਰੀ ਹਨਾ ਦਿਖਾ ਦਿੰਦੇ ਹਾਂ ਚਲੋ। ਨਾਲੇ ਉਹਨਾਂ ਨੂੰ ਆਪਾਂ ਗੇੜੀ ਜਿਹੀ ਮਾਰ ਕੇ ਆਉਣੀ ਆ, ਉਹਨਾਂ ਨੂੰ ਗਰਮ ਹੋ ਜੂ, ਦੋ ਕੁ ਮਿੰਟ ਚਲਾ ਲੈਂਦੇ ਆ, ਇੱਕ ਦੋ ਮਿੰਟ ਦੇਖਿਓ।
ਲਓ ਜੀ, ਦੇਖੋ ਕੋਲਡ ਸਟਾਰਟ। ਇਹ ਟੈਂਕੀ 'ਚ ਹੈਗਾ ਤੇਲ ਅੱਧਾ, ਬਸ ਹੁਣ ਕਰੀਏ ਯਾਰ। ਲਓ ਜੀ, ਇੱਥੇ ਇੱਕ ਅੱਧੀ ਵੀਡੀਓ ਸ਼ੂਟ ਕਰਦੇ ਆ ਤੇ ਫੇਰ ਮਿਲਦੇ ਆ ਯਾਰ। ਲਓ ਜੀ ਮਿੱਤਰੋ, ਇੱਥੋਂ ਇੰਨਾ ਸਿਰਾ ਵਿਊ ਆ ਰਿਹਾ ਨਾ, ਤੇ ਵੀਡੀਓ ਸ਼ੂਟ ਵੀ ਕਰ ਲਈ। ਦੇਖਿਓ ਉੱਥੇ ਕੋਠੀ ਦੇਖੋ ਯਾਰ, ਗੱਲਬਾਤ ਹੈ ਨਾ। ਪਿੱਛੋਂ ਮਾੜਾ ਜਿਹਾ ਬਨੇਰਾ ਰਹਿ ਗਿਆ ਪੇਂਟ ਹੋਣ ਵਾਲਾ, ਤੇ ਆਹ ਕੰਮ ਚੱਲ ਰਿਹਾ। ਤੇ ਨਾ ਇੱਥੇ ਗਰਮੀਆਂ 'ਚ ਬਹੁਤ ਆਉਂਦਾ ਹੁੰਨਾ ਯਾਰ ਮੈਂ। ਆ ਨਿੰਮ ਯਾਰ ਬਾਹਲਾ ਘੈਂਟ ਲੱਗਦਾ ਹੁੰਦਾ, ਤੇ ਜਦੋਂ ਐਨ ਭਰਿਆ ਜਿਹਾ ਹੁੰਦਾ ਹਨਾ ਗਰਮੀਆਂ 'ਚ। ਬਾਕੀ ਯਾਰ ਐ ਮਤਲਬ ਮੌਸਮ ਜਿਹਾ ਯਾਰ ਅੱਜ ਐ ਲੱਗ ਰਿਹਾ ਜਿਵੇਂ ਵੀ ਮਤਲਬ ਗਰਮੀ ਜਿਹੀ ਹੁੰਦੀ ਹੈ ਹਨਾ, ਤੇ ਮਸਾਂ ਯਾਰ ਧੁੱਪ ਜੀ ਚੜੀ ਐ। ਮੇਰਾ ਵੀ ਅੱਜ ਜੀ ਜਿਹਾ ਕੀਤਾ, ਮੈਂ ਕਿਹਾ ਵੀ ਨਾਲੇ tractor ਲਿਆਉਂਦੇ ਆ, ਨਾਲੇ ਵਿਊ ਕੈਪਚਰ ਕਰਦੇ ਆ, ਬਾਹਲਾ ਘੈਂਟ ਆ ਰਿਹਾ ਜਿਵੇਂ।
ਓ ਛਾਤੀ ਉੱਤੇ ਹਸਲ ਦੀ ਮੋਹਰ ਸੋਹਣੀਏ, ਜਨਤਾ ਸਾਡ ਵੇਖ ਪੁੱਛੇ ਕਿੰਨੇ ਬੋਰ ਸੋਹਣੀਏ, ਮੈਂ ਨੋਟ ਛਾਪਾਂ ਦਿਲ ਮੰਗੇ ਮੋਹਰ ਸੋਹਣੀਏ।
ਬਾਈ ਡਰ ਕੇ ਡੰਗਰ ਫੇਰ ਹਲੇ ਮਾੜਾ ਜਿਹਾ ਹੀ ਛੱਡਿਆ। ਲਓ ਜੀ ਮਿੱਤਰੋ, ਆ ਗਏ ਸੀਗੇ ਆਪਾਂ ਤੇ ਐਨ ਪਿੱਛੇ ਲਾਤਾ ਸੀਗਾ ਮੈਂ ਲਾ ਕੇ, ਠੀਕ ਹੈ ਜੀ। ਤੇ ਘਰੇ ਯਾਰ ਮੈਂ ਬਹੁਤਾ ਤਾਂ ਨਹੀਂ ਲਾਉਂਦਾ ਹੁੰਦਾ ਹਨਾ, ਜਿਵੇਂ ਤੁਹਾਨੂੰ ਦਿਖਾਇਆ ਪਹਿਲਾਂ ਡੰਗਰ ਬੈਠੇ ਹੋਏ ਸੀਗੇ, ਹੁਣ ਖੜ ਗਏ। ਇਹ ਵਿਚਾਰੇ ਬੇਸ ਜੀ ਦੇਖ ਕੇ ਡਰ ਜਾਂਦੇ ਨੇ। ਹਾਂ ਓਏ, ਇਹ ਵੀ ਬੈਠੀ ਸੀ ਵਿਚਾਰੀ, ਖੜ ਗਈ ਹੁਣ। ਹਾਂ, ਇਹਨੂੰ ਪੱਠੇ ਜੇ ਪਾਈਏ, ਠੀਕ ਹੈ ਜੀ। ਤੇ ਹੁਣ ਮੈਂ ਹਿਸਾਬ ਲਾਇਆ, ਰੋਜ਼ ਆਪਾਂ ਵਲੌਗ ਛੱਡਣੇ ਕਰਨੇ ਆ ਲੰਬੇ ਥੋੜੇ ਜਿਹੇ ਹਨਾ, ਵੀ ਇਹਦਾ ਮਤਲਬ ਹੁਣ ਐ ਨਹੀਂ ਵੀ ਜੋ ਮਰਜ਼ੀ ਕੋਈ ਚੱਕ ਕੇ ਬਣਾਤਾ, ਐਨ ਪੂਰੇ ਇੰਟਰਸਟਿੰਗ ਤੇ ਵਧੀਆ ਵਲੌਗ ਹਨਾ, ਤੇ tractor ਮੋਡੀਫਿਕੇਸ਼ਨ ਵਾਲੇ ਜ਼ਿਆਦਾ। ਹੁਣ ਯਾਰ ਮੈਂ ਸੋਚ ਰਿਹਾ, ਬਸ ਹੁਣ ਤਿਆਰੀ ਹੈ। ਤੇ ਹੁਣ ਯਾਰ ਮਾੜਾ ਮੋਟਾ ਕੰਮਕਾਰ ਕਰ ਰਹੇ ਸੀਗਾ, ਪੱਠੇ ਇਹਨੂੰ ਪਾਵਾਂਗੇ ਤੇ ਤੂੜੀ ਪਾਉਂਗੇ, ਤੇ ਹੁਣ ਬਾਅਦ ਚ ਮਿਲਦਾ ਯਾਰ। ਆਉਣ ਲੱਗੀ ਇਹ, ਪਹਿਲਾਂ ਪੱਠੇ ਗੱਲੇ ਪਾਏ ਹੋਏ ਸੀਗੇ ਦੇਖੋ ਨਹੀਂ। ਤੇ ਲਓ ਜੀ, ਵੈਸੇ ਤਾਂ ਆਪਾਂ ਲਵਾਇਆ ਸੀ ਸ਼ੌਂਕ ਨੂੰ ਹਨਾ, ਆਹ ਚੀਜ਼ ਦਾ ਕੋਈ ਮੁੱਲ ਨਹੀਂ ਹੁੰਦਾ ਸ਼ੌਂਕ ਦਾ। ਤੇ ਬਸ ਫਿਰ ਵੀ ਹਨਾ ਬਹੁਤ ਕੁਐਸਚਨ ਆਉਂਦੇ ਸੀਗੇ ਉਦੋਂ ਯਾਰ, ਆਪਾਂ ਮਤਲਬ ਵੀ ਦੱਸਿਆ ਨਹੀਂ ਸੀਗਾ, ਤੇ ਹੁਣ ਆਪਾਂ ਦੱਸ ਦਿੰਦੇ ਹਾਂ। ਜਿਹੜਾ ਓਵਲਾਂ ਦਾ ਪੂਰਾ ਟੋਟਲੀ ਜਿਵੇਂ ਖਰਚਾ ਹੁੰਦਾ, ਕੱਲੀ ਪੇਟੀ, ਸੌਰੀ ਵੀ ਜਿਵੇਂ ਕੱਲੀ ਓਵਲਾਂ ਦੀ ਪੇਟੀ ਹੋ ਗਈ, ਚਾਰੇ ਓਵਲ ਹੋ ਗਏ ਹਨਾ, ਇਹਨਾਂ ਦਾ ਸੀਗਾ ਜੀ ਪੂਰਾ ਕਰੀਬ ਕਰੀਬ, ਪੂਰਾ ਪ੍ਰੋਪਰ ਨਹੀਂ, ਦਸ ਕੁ ਹਜ਼ਾਰ। ਤੇ ਜਿਹੜਾ ਪਿਛਲਾ ਮਿਊਜ਼ਿਕ ਸਿਸਟਮ ਹੈ, ਪੇਟੀ ਇਨਕਲੂਡ ਸਬਵੂਫਰ ਹਨਾ ਵਗੈਰਾ, ਤੇ ਇਹਦਾ ਸੀਗਾ ਜੀ ਚੌਦਾਂ ਕੁ ਹਜ਼ਾਰ ਦੇ ਕਰੀਬ, ਚੌਦਾਂ ਤੋਂ ਪੰਦਰਾਂ ਹਜ਼ਾਰ, ਤੇ ਇੰਨਾ ਕੁ ਦੇ ਕਰੀਬ ਆ ਮਿਊਜ਼ਿਕ ਸਿਸਟਮ ਦਾ ਹਨਾ ਜਿਹੜਾ ਸੀਗਾ ਇਹ ਸੀ। ਤੇ ਫਿਰ ਜਿਹੜੀ ਆ ਛਤਰੀ ਹੈ, ਇਹਦਾ ਪ੍ਰਾਈਸ ਤੁਹਾਨੂੰ ਹੁਣ ਆਪਾਂ ਅਗਲੇ ਵਲੌਗ 'ਚ ਦੱਸਾਂਗੇ। ਛਤਰੀ ਦੇ ਨਾਲ ਹਨਾ ਹੋਰ ਵੀ ਅਸੈਸਰੀ ਲੱਗੀ ਸੀਗੀ, ਜਿਵੇਂ ਜਿਵੇਂ ਮੁੱਠੇ ਜਿਹੇ ਹੋ ਗਏ ਹਨਾ ਇਹ ਫੜਨ ਵਾਲੇ। ਤੇ ਇੱਕ ਸੁੱਚਾਂ ਹੋ ਗਈਆਂ, ਫਿਰ ਬਾਹਰ ਲਾਈਟ ਹੋ ਗਈ, ਐਵੇਂ ਦੀਆਂ ਚੀਜ਼ਾਂ, ਹੂਟਰ ਲਾਈਟ, ਪਿਛਲੀਆਂ ਲਾਈਟਾਂ, ਬਹੁਤ ਕੁਛ ਸੀਗਾ ਹੈ ਨਾ। ਉਹ ਤੁਹਾਨੂੰ ਫਿਰ ਪੂਰਾ ਪ੍ਰੋਪਰ ਦੱਸ ਦਾਂਗੇ। ਬਸ ਇੱਕ ਵਾਰੀ ਕਮੈਂਟ 'ਚ ਜ਼ਰੂਰ ਚਾਹੇ ਯੈਸ ਲਿਖ ਦਿਓ, ਮੈਂ ਸਮਝ ਜੂੰਗਾ ਤੁਸੀਂ ਇਹਨੂੰ ਕਿਹਾ। ਬਾਈ ਬਣ ਕੇ ਯਾਰ ਜਿੰਨੇ ਵੀ ਦੇਖਦੇ ਹੋ ਨਾਲ ਦੀ ਨਾਲ ਕਮੈਂਟ ਜ਼ਰੂਰ ਕਰ ਦਿਓ, ਫਿਰ ਮੈਂ ਪੱਕਾ ਲਿਖ ਦੂੰਗਾ। ਨਾਲੇ ਕਮੈਂਟ ਨਾਲ ਯਾਰ ਫਿਰ ਅੱਗੇ ਆਪਣਾ ਵਲੌਗ ਦਾ ਵੀ ਬੈਨੀਫਿਟ ਹੁੰਦਾ। ਸੋ ਯਾਰ ਬਾਈ ਬਣ ਕੇ ਕਮੈਂਟ ਕਰ ਦਿਆ ਕਰੋ ਯਾਰ। ਤੇ ਯਾਰ ਬਸ ਬਾਕੀ ਵਲੌਗ ਹੁਣ ਫੇਰ ਸ਼ੂਟ ਕਰਾਂਗੇ। ਬਸ ਹੁਣ ਰੇਹ ਪਾਉਣ ਲੱਗੇ ਸਨ ਨਾਲੇ ਪਾਪਾ ਵੀ, ਫਿਰ ਹੁਣ ਤੁਹਾਨੂੰ ਅਗਲੇ ਵਲੌਗ 'ਚ ਦਿਖਾ ਦੂੰਗਾ। ਆਹ ਵਲੌਗ ਨੂੰ ਕਰੀਏ ਜੀ ਐਂਡ। ਬਸ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਸ਼ੇਅਰ ਸਬਸਕ੍ਰਾਈਬ ਕਰਕੇ ਜ਼ਰੂਰ ਦੱਸ ਦਿਓ ਜੀ। ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ।